ਕਲਮ ਦੇ ਨਾਲ ਜਿਹੜੇ ਆ ਉਹ ਗਿਣਵੇਂ ਚੁਣਵੇਂ ਆਪਾਂ, ਕਿਉਂਕਿ ਮੁਕਾਬਲੇ ਨੂੰ ਮੁੱਖ ਰੱਖ ਕੇ ਤਿਆਰੀ ਕਰਵਾਈ ਜਾਂਦੀ ਆ, ਅਤੇ ਜੇਕਰ ਪੈੱਨ ਦੀ ਗੱਲ ਕਰੀਏ ਤਾਂ ਉਹ ਅਣਗਿਣਤ ਬੱਚੇ ਹਨ ਕਿ ਜਿਹੜੇ ਪੈੱਨ ਦੇ ਨਾਲ ਜੀ ਬੱਚੇ ਮੇਰੇ ਲਗਭਗ ਪਿਛਲੇ ਚਾਰ ਪੰਜ ਸਾਲਾਂ ਤੋਂ ਸਿੱਖਿਆ ਵਿਭਾਗ ਵੱਲੋਂ ਕਰਵਾਏ ਜਾ ਰਹੇ ਜਿਹੜੇ ਸੁੰਦਰ ਲਿਖਾਈ ਦੇ ਮੁਕਾਬਲੇ ਆ, ਉਹਨਾਂ ਦੇ ਵਿੱਚ ਹਮੇਸ਼ਾ ਹੀ ਪਹਿਲੀਆਂ ਦੂਜੀਆਂ ਪੁਜ਼ੀਸ਼ਨਾਂ 'ਤੇ ਕਾਬਜ਼ ਰਹੇ ਨੇ। ਔਰ ਬੜਾ ਔਰ ਬੱਚਿਆਂ ਦਾ ਦਿਮਾਗ ਜਿਹੜਾ ਹੈ ਉਹ ਸਿੱਖਣ ਵਾਸਤੇ ਬਹੁਤ ਤੀਵਰ ਹੁੰਦਾ ਹੈ, ਉਹ ਬੜੀ ਆਸਾਨੀ ਦੇ ਨਾਲ ਉਹ ਸਿੱਖਣਾ ਜਾਂਦੇ ਆ। ਡਿਜੀਟਲ ਜ਼ਮਾਨਾ ਵਾ, ਸਮੇਂ ਦੇ ਨਾਲ ਬੜੀ ਚੀਜ਼ਾਂ 'ਚ ਬਦਲਾਅ ਜਿਹੜਾ ਉਹ ਵੇਖਣ ਨੂੰ ਮਿਲਦਾ।
ਜ਼ਿਲ੍ਹਾ ਗੁਰਦਾਸਪੁਰ ਵਿੱਚ ਸਰਕਾਰੀ ਸਕੂਲ ਅਧਿਆਪਕ ਨੇ ਕਲਮ ਨਾਲ ਲਿਖਾਈ ਕਰਨ ਦੀ ਵਿਰਾਸਤ ਨੂੰ ਰੱਖਿਆ ਹੈ ਸੁਰਜੀਤ। ਆਪਣੇ ਵਿਦਿਆਰਥੀਆਂ ਨੂੰ ਸਿਖਾ ਰਿਹਾ ਹੈ ਕਲਮ ਨਾਲ ਸੁੰਦਰ ਲਿਖਣਾ। ਬੱਚੇ ਲਗਾਤਾਰ ਪੰਜ ਸਾਲ ਤੋਂ ਜਿੱਤ ਰਹੇ ਸੁੰਦਰ ਲਿਖਾਈ ਮੁਕਾਬਲੇ। ਜੀ ਪੰਜਾਬ ਮੀਡੀਆ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਖੇਤਰ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਪੰਜਾਬੀ ਅਧਿਆਪਕ ਅੱਜ ਵੀ ਕਲਮ ਨਾਲ ਲਿਖਾਈ ਕਰਨ ਵਾਲੇ ਵਿਰਸੇ ਨਾਲ ਆਪਣੇ ਸਕੂਲ ਦੇ ਵਿਦਿਆਰਥੀਆਂ ਨੂੰ ਜੋੜ ਕੇ ਰੱਖ ਰਹੇ ਹਨ। ਕਲਮ ਨਾਲ ਲਿਖਣ ਵਿੱਚ ਉਹਨਾਂ ਨੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇੰਨਾ ਮਾਹਿਰ ਬਣਾ ਦਿੱਤਾ ਹੈ ਕਿ ਲਗਾਤਾਰ ਪੰਜ ਸਾਲ ਤੋਂ ਇਹ ਵਿਦਿਆਰਥੀ ਸੂਬਾ ਪੱਧਰ ਦੇ ਸੁੰਦਰ ਲਿਖਾਈ ਮੁਕਾਬਲੇ ਜਿੱਤਦੇ ਆ ਰਹੇ ਹਨ। ਇੰਜ ਲੱਗਦਾ ਹੈ ਜਿਵੇਂ ਵਿਦਿਆਰਥੀ ਕਾਗਜ਼ ਤੇ ਮੋਤੀ ਪਿਰੋ ਰਹੇ ਹੋਣ ਤੇ ਛੋਟੇ-ਛੋਟੇ ਬੱਚਿਆਂ ਦੀ ਲਿਖਾਈ ਵੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਅਧਿਆਪਕ ਦਾ ਕਹਿਣਾ ਹੈ ਕਿ ਕਲਮ ਨਾਲ ਹੀ ਵਿਦਿਆਰਥੀ ਦੀ ਲਿਖਾਈ ਸਾਫ਼ ਹੁੰਦੀ ਹੈ ਅਤੇ ਉਹ ਇਸ ਵਿਰਸੇ ਨੂੰ ਖਤਮ ਨਹੀਂ ਹੋਣ ਦੇਣਾ ਚਾਹੁੰਦੇ। ਪੰਜਾਬੀ ਅਧਿਆਪਕ ਗੱਲਬਾਤ ਸੰਬੰਧੀ ਪੇਸ਼ ਹੈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਬਤੌਰ ਪੰਜਾਬੀ ਮਾਸਟਰ ਸਰਕਾਰੀ ਹਾਈ ਸਮਾਰਟ ਸਕੂਲ ਧਰਮਕੋਟ ਬੱਗਾ ਵਿਖੇ ਸੇਵਾ ਨਿਭਾ ਰਿਹਾ ਜੀ। ਕਲਮ ਦੇ ਨਾਲ ਜਿਹੜੇ ਆ ਉਹ ਗਿਣਵੇਂ ਚੁਣਵੇਂ ਆਪਾਂ, ਕਿਉਂਕਿ ਮੁਕਾਬਲੇ ਨੂੰ ਮੁੱਖ ਰੱਖ ਕੇ ਤਿਆਰੀ ਕਰਵਾਈ ਜਾਂਦੀ ਆ, ਅਤੇ ਜੇਕਰ ਪੈੱਨ ਦੀ ਗੱਲ ਕਰੀਏ ਤਾਂ ਉਹ ਅਣਗਿਣਤ ਬੱਚੇ ਹਨ ਕਿ ਜਿਹੜੇ ਪੈੱਨ ਦੇ ਨਾਲ ਸੁੰਦਰ ਲਿਖਾਈ ਜਿਹੜੇ ਉਹ ਲਿਖ ਰਹੇ ਨੇ। ਛੋਟੇ ਬੱਚੇ ਜਿਹੜੇ ਆ ਉਹ ਬੜੀ ਜਲਦੀ ਸਿੱਖਣ ਸਮਰੱਥਾ ਜਿਹੜੀ ਆ ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਕਹਿੰਦੇ ਉਹਨਾਂ ਦਾ ਸੁਭਾਅ ਜਿਹੜਾ ਇੱਕ ਨਕਲਚੀ ਬਾਂਦਰ ਦੀ ਤਰ੍ਹਾਂ ਹੁੰਦਾ, ਇੱਕ ਵਾਰੀ ਉਹਨਾਂ ਨੂੰ ਦੱਸਣਾ ਪੈਂਦਾ ਹੈ, ਫਿਰ ਉਹ ਆਪੇ ਸ਼ੁਰੂ ਹੋ ਜਾਂਦੇ ਹਨ। ਔਰ ਬੱਚਿਆਂ ਦਾ ਦਿਮਾਗ ਜਿਹੜਾ ਹੈ ਉਹ ਸਿੱਖਣ ਵਾਸਤੇ ਬਹੁਤ ਤੀਵਰ ਹੁੰਦਾ ਹੈ, ਉਹ ਬੜੀ ਆਸਾਨੀ ਦੇ ਨਾਲ ਉਹ ਸਿੱਖਣਾ ਜਾਂਦੇ ਨੇ। ਡਿਜੀਟਲ ਜ਼ਮਾਨਾ ਵਾ, ਸਮੇਂ ਦੇ ਨਾਲ ਬੜੀ ਚੀਜ਼ਾਂ 'ਚ ਬਦਲਾਅ ਜਿਹੜਾ ਉਹ ਵੇਖਣ ਨੂੰ ਮਿਲਦਾ, ਪਰ ਆਪਣੇ ਪੁਰਾਤਨ ਵਿਰਸੇ ਨੂੰ ਜਿਹੜਾ ਅੱਖੋਂ ਪਰੋਖੇ ਕਰਨਾ ਵੀ ਕਿਸੇ ਪ੍ਰਕਾਰ ਦੀ ਅਕਲਮੰਦੀ ਨਹੀਂ ਮੈਂ ਤਾਂ ਗਿਣਦਾ। ਤੋ ਇੱਕ ਛੋਟਾ ਜਿਹਾ ਉਪਰਾਲਾ ਆਪਾਂ ਕਰ ਰਹੇ ਹਾਂ ਕਿ ਇੱਕ ਤਾਂ ਬੱਚਿਆਂ ਦੀ ਲਿਖਾਈ ਜਿਹੜੀ ਸੁੰਦਰ ਹੋ ਰਹੀ ਆ, ਦੂਸਰੀ ਆਪਣੀ ਪੁਰਾਤਨ ਵਿਰਾਸਤ ਜਿਹੜੀ ਆ ਉਸ ਨੂੰ ਵੀ ਆਪਾਂ ਸਾਂਭਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ।
ਕਿੰਨਾ ਸਮਾਂ ਲਗਾਉਂਦੇ ਹੋ ਇਸ ਚੀਜ਼ ਪੰਜਾਬੀ ਭਾਸ਼ਾ ਵਾਸਤੇ ਇਸ ਤਰ੍ਹਾਂ ਵਿਰਸੇ ਨੂੰ?
ਇਹਦੇ ਵਾਸਤੇ ਬੱਚਿਆਂ ਨੂੰ ਆਪਾਂ ਅੱਧਾ ਘੰਟਾ ਰੋਜ਼ ਅਭਿਆਸ ਵਾਸਤੇ ਦਿੰਦੇ ਹਾਂ।
ਵੱਖਰਾ ਪੀਰੀਅਡ ਲੱਗਦਾ?
ਨਹੀਂ, ਵੱਖਰਾ ਪੀਰੀਅਡ ਕੋਈ ਨਹੀਂ ਆ। ਉਹਨਾਂ ਨੂੰ ਘਰ ਆਪਾਂ ਸ਼ੀਟ ਦੇ ਦਿੰਦੇ ਹਾਂ, ਉਹ ਘਰ ਬੈਠ ਕੇ ਆਰਾਮ ਨਾਲ ਲਿਖ ਕੇ ਲੈ ਆਉਂਦੇ ਨੇ। ਉਸ ਤੋਂ ਬਾਅਦ ਮੈਂ ਅਗਲੇ ਦਿਨ ਉਹਨਾਂ ਦੀ ਸ਼ੀਟ ਵੇਖ ਕੇ ਉਹਨਾਂ ਦੀਆਂ ਜਿਹੜੀਆਂ ਤਰੁੱਟੀਆਂ ਹੁੰਦੀਆਂ ਉਹ ਦੱਸ ਦਿੰਦਾ ਉਹਨਾਂ ਨੂੰ, ਫਿਰ ਉਹ ਸੁਧਾਰ ਕਰਦੇ ਨੇ ਉਹਨਾਂ ਦੇ ਵਿੱਚ।
ਕੰਪੀਟੀਸ਼ਨ ਦੇ ਵੀ?
ਹਾਂਜੀ, ਬਿਲਕੁਲ ਜੀ। ਬੱਚੇ ਮੇਰੇ ਲਗਭਗ ਪਿਛਲੇ ਚਾਰ ਪੰਜ ਸਾਲਾਂ ਤੋਂ ਸਿੱਖਿਆ ਵਿਭਾਗ ਵੱਲੋਂ ਕਰਵਾਏ ਜਾ ਰਹੇ ਜਿਹੜੇ ਸੁੰਦਰ ਲਿਖਾਈ ਦੇ ਮੁਕਾਬਲੇ ਆ, ਉਹਨਾਂ ਦੇ ਵਿੱਚ ਹਮੇਸ਼ਾ ਹੀ ਪਹਿਲੀਆਂ ਦੂਜੀਆਂ ਪੁਜ਼ੀਸ਼ਨਾਂ 'ਤੇ ਕਾਬਜ਼ ਰਹੇ ਨੇ। ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਚਲੋ ਆਪਾਂ ਇਸ ਦੇ ਜ਼ਰੀਏ ਕੁਛ ਨਾ ਕੁਛ ਜਿਹੜਾ ਉਹ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।